ਐਵੇਂ ਸੀ ਪੱਕਾ ਡੇਰਾ ਨੀ, ਹੁਣ ਕੈਲਗਰੀ ਦਾ ਆ ਡੇਲੀ ਗੇੜਾ ਨੀ। ਬੈਗ ਨੋਟਾਂ ਦੇ ਦਾ ਪੈਂਦਾ ਵਿੱਚ ਤੇਲ ਨੀ, ਸਾਡਾ ਲੈਂਬੋ ਆ ਫਰਾਰੀਆਂ ਨਾਲ ਮੇਲ ਨੀ। ਲੱਦ ਲਿਆ ਮਾਲ, ਲਾ ਲਿਆ ਮਾਲ, ਜ਼ਿੰਦਗੀ ਟਰੱਕਾਂ ਵਾਲਿਆਂ ਦੀ ਏ ਕਮਾਲ। ਦੇਖ ਲਿਆ ਮਾਲ, ਖਾ ਲਿਆ ਮਾਲ, ਜ਼ਿੰਦਗੀ ਟਰੱਕਾਂ ਵਾਲਿਆਂ ਦੀ ਏ ਕਮਾਲ। ਲੱਦ ਲਿਆ ਮਾਲ, ਲਾ ਲਿਆ ਮਾਲ, ਜ਼ਿੰਦਗੀ ਟਰੱਕਾਂ ਵਾਲਿਆਂ ਦੀ ਏ ਕਮਾਲ। ਦੇਖ ਲਿਆ ਮਾਲ, ਖਾ ਲਿਆ ਮਾਲ, ਜ਼ਿੰਦਗੀ ਟਰੱਕਾਂ ਵਾਲਿਆਂ ਦੀ ਏ ਕਮਾਲ। ਸੋਚ ਮਿੱਤਰਾਂ ਦੀ ਜੱਗ ਨਾਲੋਂ ਵੱਖ ਨੀ, ਤਾਜ਼ਾ ਲਾਇਆ ਟਰੱਕ ਉੱਤੇ ਲੱਖ ਨੀ। ਬਾਬੇ ਦਾ ਆ ਸਿਰ ਉੱਤੇ ਹੱਥ ਨੀ, ਵਾਧੇ ਘਾਟੇ ਜਰ ਲੈਂਦਾ ਜੱਟ ਨੀ। ਗੱਡੀ ਅਗਲੀ ਗੱਡੀ ਦੇ ਉੱਤੇ ਚਾੜੀ ਹੁੰਦੀ ਏ, ਪਿਛਲੀ ਨਾ ਦਿਸਦੀ ਪਛਾੜੀ ਹੁੰਦੀ ਏ। ਸਾਡੀ ਮਾੜੀ ਨਹੀਂ ਵੱਜਦੀ ਸ਼ਰਾਬ ਨੀ, ਸਾਡਾ ਫੌਜੀਆਂ ਦੇ ਵਾਲਾ ਇਹ ਹਿਸਾਬ ਨੀ। ਉਹਨੂੰ ਪਤਾ ਹੁੰਦਾ ਜਿਹਦਾ ਪੈਂਦਾ ਵਾਹ ਨੀ, ਰਾਤਾਂ ਜਾਗ ਕੇ ਮਕਾਈ ਦੇ ਆ ਰਾਹ ਨੀ। ਮੁੱਛਾਂ ਚਾੜੀ ਜਾਂਦੇ ਨੇ, ਹਿੱਕਾਂ ਤਾਣੀ ਜਾਂਦੇ।